ਦੇਖੋ, ਕਦੇ ਵੀ ਜਦੋਂ ਕੋਈ ਕਿਸੇ ਨੂੰ ਕੋਈ ਏਜੰਸੀ ਫੜਨ ਨੂੰ ਜਾਂਦੀ ਆ, ਆਪਾਂ ਜਾਣਦੇ ਹਾਂ ਬਿਕਰਮ ਮਜੀਠੀਆ ਜੀ ਦਾ ਪਿਛਲੇ 15-20 ਸਾਲਾਂ ਦਾ ਇਤਿਹਾਸ ਦੇਖ ਲਓ। ਇਹ ਕੋਈ ਸਾਡੀ ਸਰਕਾਰ ਨਹੀਂ, ਜਦੋਂ ਕਾਂਗਰਸ ਦੀ ਸੀਗੀ ਉਦੋਂ ਵੀ ਬਿਕਰਮ ਮਜੀਠੀਆ ਜੀ ਇਸ ਮਸਲਿਆਂ ਦੇ ਵਿੱਚ ਸੀਗੇ ਤੇ ਅੱਜ ਵੀ ਸਾਡੀ ਸਰਕਾਰ ਵੇਲੇ ਵੀ ਇਸੇ ਮਸਲਿਆਂ ਦੇ ਵਿੱਚ ਆ। ਜਦੋਂ ਕੋਈ ਏਜੰਸੀ ਜਾਂਦੀ ਹੈ, ਫਿਰ ਆਪਾਂ ਨੂੰ ਫਿਕਰ ਕਾਹਦਾ ਵਾ? ਜੇ ਹੁਣ ਮੈਂ ਇੱਥੇ ਬੈਠਾ, ਮੈਨੂੰ ਜੇ ਕੋਈ ਪੁੱਛਣ ਲਈ ਆਵੇ, ਜੀ ਸਦਕੇ ਆਵੇ। ਏਜੰਸੀਆਂ ਦਾ ਕੰਮ ਆ, ਜਦੋਂ ਕੋਈ ਉਹਨਾਂ ਕੋਲ ਕੰਪਲੇਂਟ ਆ ਜਾ, ਉਹਨੂੰ ਇਨਕੁਆਰੀ ਨੂੰ ਪੂਰੀ ਨੂੰ ਕਲੀਅਰ ਕਰਨਾ ਏਜੰਸੀਆਂ ਦੀ ਡਿਊਟੀ ਬਣਦੀ ਆ। ਬਿਕਰਮ ਜੀ ਜੇ ਆਪਣੇ ਆਪ ਨੂੰ ਪਾਕ ਸਾਫ਼ ਕਹਿੰਦੇ ਆ, ਫਿਰ ਉਹਨਾਂ ਨੂੰ ਵਹਿਮ ਕਿਸ ਗੱਲ ਦਾ ਵਾ?
ਉਹਨਾਂ ਨੇ ਡਾਕਟਰ ਹਰਜੋਤ ਦਾ ਜ਼ਿਕਰ ਕੀਤਾ। ਉਹ ਕਹਿੰਦੇ ਕਿ ਅਕਾਲੀ ਦਲ ਕਹਿ ਰਿਹਾ ਕਿ ਡਾਕਟਰ ਹਰਜੋਤ ਵਾਲੇ ਮਾਮਲੇ ਦੇ ਵਿੱਚ ਜਿਹੜੀ ਧਮਕੀ ਮਿਲੀ ਸੀ, ਇਸੇ ਮਾਮਲੇ 'ਚ ਪੋਲੀਟੀਕਲ ਵੈਂਡੇਟਾ ਤਹਿਤ ਜਿਹੜੀ ਕਾਰਵਾਈ ਹੈ।
ਦੇਖੋ, ਡਾਕਟਰ ਜੋਤ ਜੀ ਨੇ ਆਪਣੀ ਗੱਲ ਦੀ ਆਪ ਮੀਡੀਆ ਰਾਹੀਂ ਸਾਫ਼ ਕਰਤਾ ਹੋਇਆ। ਹੁਣ ਬਿਕਰਮ ਮਜੀਠੀਆ ਜੀ ਨੂੰ ਕਾਹਦਾ ਵਹਿਮ ਆ? ਉਹਨਾਂ ਨੂੰ ਤਾਂ ਹਰ ਗੱਲ ਦੇ ਨਾਲ ਕੋਈ ਨਾ ਕੋਈ ਗੱਲ ਜੋੜਨ ਦਾ ਸਮਾਂ ਚਾਹੀਦਾ ਵਾ। ਇੱਦਾਂ ਕੋਈ ਇਨਕੁਆਰੀਆਂ ਨਹੀਂ ਬੰਦ ਹੁੰਦੀਆਂ ਹੁੰਦੀਆਂ। ਚਾਹੇ ਕੋਈ ਕਿਸੇ ਦੇ ਉੱਤੇ ਤੁਸੀਂ ਦੋਸ਼ ਲਾ ਰਹੇ ਹੋ, ਉਸ ਦੋਸ਼ ਦਾ ਉਹਨਾਂ ਨੇ ਜਵਾਬ ਦੇਣਾ ਡਾਕਟਰ ਸਾਹਿਬ ਨੇ।
ਅੱਛਾ, ਕੀ ਮਸਲਾ ਕੀ ਹੈ ਫਿਰ, ਕਿਸ ਮਸਲੇ ਤਹਿਤ ਜਿਹੜੀ ਹੈ ਕਾਰਵਾਈ?
ਦੇਖੋ, ਮਸਲਾ ਹੁਣ ਸਾਰੇ ਪੰਜਾਬ ਨੂੰ ਰੋਗੀ ਕਰਕੇ ਅੱਜ ਆਪਣੇ ਆਪ ਨੂੰ ਪਾਕ ਸਾਫ਼ ਸਮਝਣਾ, ਇਹ ਤਾਂ ਨਹੀਂ ਪੰਜਾਬ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ। ਮਾਵਾਂ ਜਿਵੇਂ ਰੋਂਦੀਆਂ ਨੇ, ਉੱਦਾਂ ਜਵਾਬ ਵੀ ਦੇਣਾ ਪਊਗਾ ਉਹਦਾ।
ਕਹਿੰਦੇ ਜੀ ਉਸ ਦੀ ਸਿੱਟ ਹੋਰ ਹੈ, ਇਹ ਵਿਜੀਲੈਂਸ ਦੀ ਹੋਰ ਤਰੀਕੇ ਦੇ ਨਾਲ ਜਿਹੜੀ ਹੈ।
ਜੇ ਇੱਕ ਗੁਨਾਹ ਕੀਤਾ ਹੋਵੇ ਫਿਰ ਤਾਂ ਉਹਨਾਂ ਨੂੰ ਯਾਦ ਹੋਵੇ। ਜਦ ਉਹਨਾਂ ਨੇ 10 ਸਾਲ ਦੇ ਰਾਜਪਾਟ 'ਚ ਕੀਤੇ ਹੀ ਇੰਨੇ ਕੰਮ ਨੇ, ਤੇ ਉਹਨਾਂ ਨੂੰ ਕਹੋ ਪਿਛਲੀ ਫਾਈਲ ਚੱਕ ਲੈਣ ਕੋਈ ਨਾ ਕੋਈ, ਉਹਦੇ ਵਿੱਚੋਂ ਉਹਨਾਂ ਨੂੰ ਯਾਦ ਆ ਜਾਊਗਾ। ਜੇ ਚਿੱਟੇ ਦੇ ਤੌਰ ਦੀ ਫਾਈਲ ਖੁੱਲ੍ਹੀ ਹੋਈ ਆ, ਹੋਰ ਵੀ ਕਈ ਫਾਈਲਾਂ ਨੇ, ਉਹ ਪਿਛਲੀ ਫਾਈਲ ਚੱਕ ਲੈਣ, ਸ਼ਾਇਦ ਉਹਦੇ ਵਿੱਚੋਂ ਉਹਨਾਂ ਨੂੰ ਯਾਦ ਆ ਜਾਵੇ ਵੀ ਕਾਹਦੇ ਲਈ ਭਗਵੰਤ ਮਾਨ ਇਸ ਕੰਮ ਲਈ ਕਹਿ ਰਿਹਾ ਮੈਨੂੰ। ਦੇਖੋ, ਕਦੇ ਵੀ ਜਦੋਂ ਕੋਈ ਕਿਸੇ ਨੂੰ ਕੋਈ ਏਜੰਸੀ ਫੜਨ ਨੂੰ ਜਾਂਦੀ ਆ, ਆਪਾਂ ਜਾਣਦੇ ਹਾਂ ਬਿਕਰਮ ਮਜੀਠੀਆ ਜੀ ਦਾ ਪਿਛਲੇ 15-20 ਸਾਲਾਂ ਦਾ ਇਤਿਹਾਸ ਦੇਖ ਲਓ। ਇਹ ਕੋਈ ਸਾਡੀ ਸਰਕਾਰ ਨਹੀਂ, ਜਦੋਂ ਕਾਂਗਰਸ ਦੀ ਸੀਗੀ ਉਦੋਂ ਵੀ ਬਿਕਰਮ ਮਜੀਠੀਆ ਜੀ ਇਸ ਮਸਲਿਆਂ ਦੇ ਵਿੱਚ ਸੀਗੇ ਤੇ ਅੱਜ ਵੀ ਸਾਡੀ ਸਰਕਾਰ ਵੇਲੇ ਵੀ ਇਸੇ ਮਸਲਿਆਂ ਦੇ ਵਿੱਚ ਆ। ਜਦੋਂ ਕੋਈ ਏਜੰਸੀ ਜਾਂਦੀ ਹੈ, ਫਿਰ ਆਪਾਂ ਨੂੰ ਫਿਕਰ ਕਾਹਦਾ ਵਾ? ਜੇ ਹੁਣ ਮੈਂ ਇੱਥੇ ਬੈਠਾ, ਮੈਨੂੰ ਜੇ ਕੋਈ ਪੁੱਛਣ ਲਈ ਆਵੇ, ਜੀ ਸਦਕੇ ਆਵੇ। ਏਜੰਸੀਆਂ ਦਾ ਕੰਮ ਆ, ਜਦੋਂ ਕੋਈ ਉਹਨਾਂ ਕੋਲ ਕੰਪਲੇਂਟ ਆ ਜਾ, ਉਹਨੂੰ ਇਨਕੁਆਰੀ ਨੂੰ ਪੂਰੀ ਨੂੰ ਕਲੀਅਰ ਕਰਨਾ ਏਜੰਸੀਆਂ ਦੀ ਡਿਊਟੀ ਬਣਦੀ ਆ। ਬਿਕਰਮ ਜੀ ਜੇ ਆਪਣੇ ਆਪ ਨੂੰ ਪਾਕ ਸਾਫ਼ ਕਹਿੰਦੇ ਆ, ਫਿਰ ਉਹਨਾਂ ਨੂੰ ਵਹਿਮ ਕਿਸ ਗੱਲ ਦਾ ਵਾ?
ਉਹਨਾਂ ਨੇ ਡਾਕਟਰ ਹਰਜੋਤ ਦਾ ਜ਼ਿਕਰ ਕੀਤਾ। ਉਹ ਕਹਿੰਦੇ ਕਿ ਅਕਾਲੀ ਦਲ ਕਹਿ ਰਿਹਾ ਕਿ ਡਾਕਟਰ ਹਰਜੋਤ ਵਾਲੇ ਮਾਮਲੇ ਦੇ ਵਿੱਚ ਜਿਹੜੀ ਧਮਕੀ ਮਿਲੀ ਸੀ, ਇਸੇ ਮਾਮਲੇ 'ਚ ਪੋਲੀਟੀਕਲ ਵੈਂਡੇਟਾ ਤਹਿਤ ਜਿਹੜੀ ਕਾਰਵਾਈ ਹੈ।
ਦੇਖੋ, ਡਾਕਟਰ ਜੋਤ ਜੀ ਨੇ ਆਪਣੀ ਗੱਲ ਦੀ ਆਪ ਮੀਡੀਆ ਰਾਹੀਂ ਸਾਫ਼ ਕਰਤਾ ਹੋਇਆ। ਹੁਣ ਬਿਕਰਮ ਮਜੀਠੀਆ ਜੀ ਨੂੰ ਕਾਹਦਾ ਵਹਿਮ ਆ? ਉਹਨਾਂ ਨੂੰ ਤਾਂ ਹਰ ਗੱਲ ਦੇ ਨਾਲ ਕੋਈ ਨਾ ਕੋਈ ਗੱਲ ਜੋੜਨ ਦਾ ਸਮਾਂ ਚਾਹੀਦਾ ਵਾ। ਇੱਦਾਂ ਕੋਈ ਇਨਕੁਆਰੀਆਂ ਨਹੀਂ ਬੰਦ ਹੁੰਦੀਆਂ ਹੁੰਦੀਆਂ। ਚਾਹੇ ਕੋਈ ਕਿਸੇ ਦੇ ਉੱਤੇ ਤੁਸੀਂ ਦੋਸ਼ ਲਾ ਰਹੇ ਹੋ, ਉਸ ਦੋਸ਼ ਦਾ ਉਹਨਾਂ ਨੇ ਜਵਾਬ ਦੇਣਾ ਡਾਕਟਰ ਸਾਹਿਬ ਨੇ।
ਅੱਛਾ, ਕੀ ਮਸਲਾ ਕੀ ਹੈ ਫਿਰ, ਕਿਸ ਮਸਲੇ ਤਹਿਤ ਜਿਹੜੀ ਹੈ?
ਦੇਖੋ, ਮਸਲਾ ਹੁਣ ਸਾਰੇ ਪੰਜਾਬ ਨੂੰ ਰੋਗੀ ਕਰਕੇ ਅੱਜ ਆਪਣੇ ਆਪ ਨੂੰ ਪਾਕ ਸਾਫ਼ ਸਮਝਣਾ, ਇਹ ਤਾਂ ਨਹੀਂ ਪੰਜਾਬ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ। ਮਾਵਾਂ ਜਿਵੇਂ ਰੋਂਦੀਆਂ ਨੇ, ਉਹਦਾ ਜਵਾਬ ਵੀ ਦੇਣਾ ਪਊਗਾ ਉਹਦਾ।
ਕਹਿੰਦੇ ਜੀ ਉਸ ਦੀ ਸਿੱਟ ਹੋਰ ਹੈ, ਇਹ ਵਿਜੀਲੈਂਸ ਦੀ ਹੋਰ ਤਰੀਕੇ ਦੇ ਨਾਲ ਜਿਹੜੀ ਹੈ।
ਜੇ ਇੱਕ ਗੁਨਾਹ ਕੀਤਾ ਹੋਵੇ ਫਿਰ ਤਾਂ ਉਹਨਾਂ ਨੂੰ ਯਾਦ ਹੋਵੇ। ਜਦ ਉਹਨਾਂ ਨੇ 10 ਸਾਲ ਦੇ ਰਾਜਪਾਟ 'ਚ ਕੀਤੇ ਹੀ ਇੰਨੇ ਕੰਮ ਨੇ, ਤੇ ਉਹਨਾਂ ਨੂੰ ਕਹੋ ਪਿਛਲੀ ਫਾਈਲ ਚੱਕ ਲੈਣ ਕੋਈ ਨਾ ਕੋਈ, ਉਹਦੇ ਵਿੱਚੋਂ ਉਹਨਾਂ ਨੂੰ ਯਾਦ ਆ ਜਾਊਗਾ। ਜੇ ਚਿੱਟੇ ਦੇ ਤੌਰ ਦੀ ਫਾਈਲ ਖੁੱਲੀ ਹੋਈ ਆ, ਹੋਰ ਵੀ ਕਈ ਫਾਈਲਾਂ ਨੇ, ਉਹ ਪਿਛਲੀ ਫਾਈਲ ਚੱਕ ਲੈਣ, ਸ਼ਾਇਦ ਉਹਦੇ ਵਿੱਚੋਂ ਉਹਨਾਂ ਨੂੰ ਯਾਦ ਆ ਜਾਵੇ ਵੀ ਕਾਹਦੇ ਲਈ ਭਗਵੰਤ ਮਾਨ ਇਸ ਕੰਮ ਲਈ ਕਹਿ ਰਿਹਾ ਮੈਨੂੰ।